ਆ ਜਿਹੜੀ ਔਰਤ ਦੀ ਤੁਸੀਂ ਤਸਵੀਰ ਦੇਖ ਰਹੇ ਹੋ ਨਾਲ, ਇਸ ਔਰਤ ਨੇ ਸੱਤਾਂ ਮਹੀਨਿਆਂ ਦੇ ਵਿੱਚ ਪੱਚੀ ਵਿਆਹ ਕਰਵਾਏ, ਯਾਨੀ ਕਿ ਇਸ ਦੇ ਪੱਚੀ ਤੋਂ ਵੱਧ ਪਤੀ ਦੱਸੇ ਜਾ ਰਹੇ ਨੇ। ਔਰ ਇਹ ਪਤੀ ਜਿਹੜੇ ਨੇ ਵਿਆਹ ਕਰਵਾਏ ਪੱਚੀ, ਇਹ ਸੱਤਾਂ ਮਹੀਨਿਆਂ ਦੇ ਵਿੱਚ ਵਿਆਹ ਕਰਵਾਏ। ਕਿਉਂ ਵਿਆਹ ਕਰਵਾਏ ਇਹਨੇ, ਪੂਰੀ ਕਹਾਣੀ ਦੱਸਦੇ ਹਾਂ, ਪਰ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਵੱਡਾ ਸਕੈਂਡਲ ਦਾ ਪਰਦਾਫਾਸ਼ ਕੀਤਾ ਹੈ ਪੁਲਿਸ ਨੇ ਕਿ ਇਹ ਔਰਤ ਦਾ ਇੱਕ ਗਰੋਹ ਸੀ ਪੂਰਾ। ਇਹ ਗਰੋਹ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਫਸਾ ਕੇ ਉਹਨਾਂ ਦੇ ਨਾਲ ਵਿਆਹ ਕਰਦੇ ਸੀ। ਵਿਆਹ ਕਰਨ ਤੋਂ ਬਾਅਦ ਇੱਕ ਦੋ ਦਿਨ ਉਹਨਾਂ ਦੇ ਘਰ ਇਹ ਔਰਤ ਰਹਿੰਦੀ ਸੀ ਔਰ ਉਸ ਤੋਂ ਬਾਅਦ ਅੱਖ ਬਚਾ ਕੇ ਘਰ 'ਚ ਜੋ ਵੀ ਕੁਝ ਹੁੰਦਾ ਸੀ, ਗਹਿਣੇ ਗੱਟੇ ਸਾਰਾ ਕੁਝ ਲੈ ਕੇ ਫਰਾਰ ਹੋ ਜਾਂਦੀ ਸੀ। ਇਸ ਤਰੀਕੇ ਨਾਲ ਲੰਬੇ ਸਮੇਂ ਤੋਂ ਜਿਹੜੇ ਫਰਾਡ ਕਰਦੀ ਨਜ਼ਰ ਆ ਰਹੀ ਸੀ, ਪਰ ਪਿਛਲੇ ਸੱਤਾਂ ਮਹੀਨਿਆਂ 'ਚ ਪੱਚੀ ਸਾਹਮਣੇ ਆਏ ਆ। ਲੇਕਿਨ ਉਸ ਤੋਂ ਪਹਿਲਾਂ ਬਹੁਤ ਸਾਰੇ ਮਾਮਲੇ ਇਹੋ ਜਿਹੇ ਸਾਹਮਣੇ ਆਏ ਨੇ ਜਿੱਥੇ ਇਸੇ ਔਰਤ ਨੇ ਬਹੁਤ ਸਾਰੇ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ, ਬਹੁਤ ਸਾਰੇ ਲੋਕ ਲੁੱਟੇ ਗਏ ਨੇ, ਝਾਂਸੇ 'ਚ ਆਏ ਨੇ, ਭੋਲੇ ਭਾਲੇਪਨ ਨਾਲ ਜਿਹੜੇ ਬ- ਵਿਚੋਲੇ ਬਣਦੇ ਨੇ, ਜਿਹੜੇ ਵਿਆਹ ਕਰਵਾਉਂਦੇ ਨੇ, ਪੂਰਾ ਗੈਂਗ ਸੀਗਾ। ਔਰ ਜਦੋਂ ਵਿਆਹ ਹੋ ਜਾਂਦਾ ਹੈ, ਉਸ ਤੋਂ ਬਾਅਦ ਲੱਖਾਂ ਦਾ ਚੂਨਾ ਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਹ ਔਰਤ ਹੁਣ ਭੋਪਾਲ ਤੋਂ ਫੜੀ ਗਈ ਆ। ਭੋਪਾਲ ਦੇ ਵਿੱਚ ਫੜੀ ਕਿਵੇਂ ਗਈ ਆ? ਉੱਥੇ ਇੱਕ ਪੁਲਿਸ ਨੂੰ ਜਦੋਂ ਪੂਰੇ ਸਕੈਂਡਲ ਦਾ ਪਤਾ ਲੱਗਦਾ ਹੈ, ਸ਼ਿਕਾਇਤਾਂ ਆਉਂਦੀਆਂ ਨੇ ਪੁਲਿਸ ਕੋਲੇ ਵੱਖ-ਵੱਖ ਥਾਣਿਆਂ ਤੇ ਵੱਖ-ਵੱਖ ਏਰੀਏ ਤੋਂ, ਤਾਂ ਪੁਲਿਸ ਦੀ ਇੱਕ ਸਪੈਸ਼ਲ ਟੀਮ ਬਣਾਈ ਜਾਂਦੀ ਹੈ ਔਰ ਪੁਲਿਸ ਵੀ ਸਟਿੰਗ ਆਪਰੇਸ਼ਨ ਕਰਦੀ ਹੈ, ਯਾਨੀ ਕਿ ਇੱਕ ਨਵੀਂ ਸ਼ਾਦੀ ਉਸ ਦੇ ਨਾਲ ਰਚਾਉਂਦੀ ਆ ਆਪਣੇ ਹੀ ਕਾਂਸਟੇਬਲ ਦੀ। ਔਰ ਕਾਂਸਟੇਬਲ ਦੇ ਨਾਲ ਜਦੋਂ ਅ, ਵਿਆਹ ਹੋ ਜਾਂਦਾ ਹੈ ਇਸ ਔਰਤ ਦਾ, ਤਾਂ ਉਸ ਤੋਂ ਬਾਅਦ ਅ, ਇਸ ਨੂੰ ਫੜ ਲਿਆ ਜਾਂਦਾ ਹੈ ਪੂਰੇ ਪਲਾਨ ਮੁਤਾਬਕ, ਯਾਨੀ ਕਿ ਪੂਰੀ ਕਹਾਣੀ ਪੁਲਿਸ ਦੇ ਵੱਲੋਂ ਬਣਾਈ ਗਈ ਆ, ਬਣਾਉਣ ਤੋਂ ਬਾਅਦ ਉਸ ਨੂੰ ਫੜਿਆ ਗਿਆ। ਤੁਹਾਨੂੰ ਦੱਸ ਦਈਏ ਔਰਤ ਰਾਜਸਥਾਨ ਦੀ ਰਹਿਣ ਵਾਲੀ ਆ, ਪਰ ਫੜੀ ਭੋਪਾਲ ਤੋਂ ਗਈ ਆ। ਪਰ ਇਸ ਤਰ੍ਹਾਂ ਦੇ ਕਿੰਨੇ ਲੋਕਾਂ ਦੇ ਨਾਲ ਲੱਖਾਂ ਰੁਪਈਆਂ ਦੀ ਠੱਗੀ ਇਸ ਔਰਤ ਨੇ ਔਰ ਇਸ ਦੇ ਨਾਲ ਜਿਹੜਾ ਗਰੋਹ ਸੀਗਾ ਇਹਨਾਂ ਨੇ ਮਿਲ ਕੇ ਮਾਰੀ ਆ, ਉਹ ਤੁਸੀਂ ਆਪ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਸ ਦਾ ਭੋਲਾ ਭਾਲਾ ਚਿਹਰਾ, ਲੇਕਿਨ ਕੰਮ ਔਰ ਕਾਰਨਾਮੇ ਕਿੰਨੇ ਵੱਡੇ ਤੁਸੀਂ ਆਪ ਦੇਖ ਪਾ ਰਹੇ ਹੋ। ਪਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਦੂਜਾ ਗਰੋਹ ਆ, ਫਿਲਹਾਲ ਉਹ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਆ। ਕੁਝ ਕੁ ਬੰਦੇ ਜਿਹੜੇ ਨਾਮਜ਼ਦ ਕੀਤੇ ਨੇ, ਟਰੇਸ ਕੀਤੇ ਨੇ ਪੁਲਿਸ ਨੇ, ਲੇਕਿਨ ਉਹ ਬੰਦੇ ਹਜੇ ਫਰਾਰ ਦੱਸੇ ਜਾ ਰਹੇ ਨੇ। ਪਰ ਇਸ ਔਰਤ ਤੋਂ ਪੁੱਛਗਿੱਛ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਆ। ਪੂਰਾ ਗਰੋਹ ਜਿਹੜਾ, ਇਸ ਪੂਰੇ ਗਰੋਹ ਦਾ ਪਰਦਾਫਾਸ਼ ਕਰਨ ਦੀ ਪੁਲਿਸ ਜਿਹੜੀ ਆ ਉਹ ਗੱਲ ਕਹਿੰਦੀ ਨਜ਼ਰ ਆ ਰਹੀ ਆ ਕਿ ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਗਰੋਹ ਦਾ ਪਰਦਾਫਾਸ਼ ਕਰਾਂਗੇ, ਕਿਉਂਕਿ ਵੱਖ-ਵੱਖ ਥਾਣਿਆਂ 'ਚ, ਵੱਖ-ਵੱਖ ਸਟੇਟਾਂ 'ਚ, ਵੱਖ-ਵੱਖ ਜਗ੍ਹਾ ਤੇ ਪੂਰੇ ਭਾਰਤ 'ਚ ਇਹ ਲੜਕੀ ਇਸ ਤਰੀਕੇ ਨਾਲ ਕਰਦੀ ਸੀ ਔਰ ਝਾਂਸਾ ਦੇ ਕੇ ਵਿਆਹ ਕਰਦੀ ਸੀ ਉਹਨਾਂ ਦੇ ਨਾਲ ਔਰ ਉਸ ਤੋਂ ਬਾਅਦ ਲੁੱਟ ਲੈਂਦੀ ਸੀ। ਤਾਂ ਇਹ ਪੁਲਿਸ ਦੇ ਪੂਰਾ ਗਲੇ ਦੀ ਹੱਡੀ ਬਣਿਆ ਹੋਇਆ ਸੀ ਕੇਸ। ਪੁਲਿਸ ਨੂੰ ਟਰੇਸ ਹੁੰਦਾ ਨਹੀਂ ਨਜ਼ਰ ਆ ਰਿਹਾ ਸੀ, ਲੇਕਿਨ ਪੁਲਿਸ ਨੂੰ ਆਖਿਰਕਾਰ ਇਹਦੇ ਹੱਥਾਂ ਇਸ ਤੱਕ ਪੁਲਿਸ ਦੇ ਹੱਥ ਪੈ ਹੀ ਗਏ, ਜਦੋਂ ਕਾਂਸਟੇਬਲ ਨੂੰ ਦੂਲ੍ਹਾ ਬਣਾ ਕੇ ਬਿਠਾਇਆ ਗਿਆ ਔਰ ਉਸ ਤੋਂ ਬਾਅਦ ਇਸ ਨੂੰ ਰੰਗੇ ਹੱਥੀ ਪੂਰਾ ਕਾਂਡ ਕਰਦੇ ਫੜ ਲਿਆ ਗਿਆ। ਫਿਲਹਾਲ ਔਰਤ ਨੂੰ ਫੜਿਆ, ਬਾਕੀ ਜਿਹੜੇ ਇਸ ਦੇ ਨਾਲ ਦੇ ਸਾਥੀ ਨੇ ਉਹਨਾਂ ਦੀ ਭਾਲ ਜਾਰੀ ਹੈਗੀ ਆ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਆਪਣੀ ਰਾਏ ਤੁਸੀਂ ਵੀ ਲਿਖਣਾ।